ਜਿੱਥੇ ਪੂਰੇ ਦੇਸ਼ ਦੇ ਵਿੱਚ ਵੋਟਾਂ ਦੀ ਗਿਣਤੀ ਹੋ ਰਹੀ ਹੈ, ਉੱਥੇ ਹੀ ਬੰਬ ਧਮਾਕੇ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਲੋਕ ਜ਼ਖਮੀ ਹੋ ਚੁੱਕੇ ਨੇ, ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਹੈ। ਪੂਰਾ ਦੇਸ਼ ਇਸ ਵੇਲੇ ਇਹ ਨਜ਼ਰ ਟਿਕਾ ਕੇ ਬੈਠਾ ਹੈ ਕਿ ਕੌਣ ਪ੍ਰਧਾਨ ਮੰਤਰੀ ਬਣੇਗਾ, ਕੌਣ-ਕੌਣ ਐਮਪੀ ਬਣੇਗਾ, ਪਰ ਉੱਥੇ ਹੀ ਧਮਾਕੇ ਦੀ ਖਬਰ ਸਾਹਮਣੇ ਆਈ ਹੈ। ਦੇਖ ਸਕਦੇ ਹੋ, ਪੂਰੀ ਸਕਰੀਨ ਤੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ, ਕਿਵੇਂ ਹਲਚਲ ਮਚ ਜਾਂਦੀ ਹੈ, ਧੂਆਂ ਧਾਰ ਜਿਹੜਾ ਮਾਹੌਲ ਹੋ ਜਾਂਦਾ ਹੈ, ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਲੋਕ ਆਪਣੀ ਜਾਨ ਬਚਾਉਣ ਦੇ ਲਈ ਭੱਜਦੇ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਆਈਐਸਐਫ ਪੰਚਾਇਤ ਆਗੂ ਵੀ ਜਿਹੜੇ ਜ਼ਖਮੀ ਹੋਏ ਨੇ, ਹੋਰ ਬਹੁਤ ਸਾਰੇ ਆਮ ਲੋਕ ਜ਼ਖਮੀ ਹੋਏ ਨੇ। ਤੇ ਨਾਲ ਹੀ ਇਹ ਵੀ ਦੱਸ ਦਈਏ, ਬੰਬ ਬਣਾਉਣ ਦੀ ਫੈਕਟਰੀ ਜਿਹੜੀ ਹੈ ਕੋਲ ਹੀ ਸੀ, ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਬੰਬ ਬਣਾਏ ਜਾ ਰਹੇ ਸੀ ਤੇ ਅਚਾਨਕ ਜਿਹੜਾ ਧਮਾਕਾ ਐਡੀ ਜ਼ੋਰਦਾਰ ਹੁੰਦਾ ਹੈ ਕਿ ਲੋਕਾਂ ਨੂੰ ਕੋਲਕਾਤਾ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਹੱਲੇ ਵੀ ਹਾਲਾਤ ਜਿਹੜੇ ਨੇ ਗੰਭੀਰ ਬਣੇ ਹੋਏ ਨੇ। ਜਿਸ ਦਿਨ VOTING ਹੋਈ ਸੀ ਇੱਕ ਜੂਨ ਨੂੰ, ਉਸ ਦਿਨ ਵੀ ਇੱਥੇ ਹਿੰਸਾ ਹੋਣ ਦੀ ਖਬਰ ਸਾਹਮਣੇ ਆਈ ਹੈ। ਗੱਲ ਕਰ ਰਹੇ ਹਾਂ ਪੱਛਮੀ ਬੰਗਾਲ ਦੀ, ਜਿਸ ਦੇ ਇੱਕ ਇਲਾਕੇ ਦੇ ਵਿੱਚ ਵੋਟਾਂ ਵਾਲੇ ਦਿਨ ਹਿੰਸਾ ਹੁੰਦੀ ਹੈ ਤੇ ਅੱਜ ਵੋਟਾਂ ਦੀ ਗਿਣਤੀ ਆਣੀ ਹੈ, ਰਿਜ਼ਲਟ ਸਾਡੇ ਸਾਹਮਣੇ ਆਣਾ ਹੈ ਤੇ ਉਸੇ ਵਿਚਕਾਰ ਬੰਬ ਧਮਾਕੇ ਹੁੰਦੇ ਨੇ। ਵੀ ਦੱਸਿਆ ਜਾ ਰਿਹਾ ਕਿ ਰਾਤ ਨੂੰ ਵੀ ਵੱਡਾ ਵਿਸਫੋਟ ਹੋਇਆ, ਰਾਤ ਨੂੰ ਵੀ ਜਿਹੜਾ ਧਮਾਕਾ ਹੁੰਦਾ ਹੈ ਤੇ ਜਿਸ ਤੋਂ ਬਾਅਦ ਲੋਕਾਂ ਨੇ ਆਪਣੀ ਜਾਨ ਬਚਾਈ ਹੈ। ਐਕਸਕਲੂਸਿਵ ਵੀਡੀਓ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਵੋਟਾਂ ਦਾ ਰਿਜ਼ਲਟ ਆਉਣ ਵਾਲਾ ਹੈ, ਇਹ ਜਿੱਤਣਾ ਹੈ ਕਿ ਕਿਹੜੀ ਪਾਰਟੀ, ਇਹ ਦੇਖਣਾ ਹੈ ਅਸੀਂ, ਬੀਜੇਪੀ ਜਿੱਤਦੀ ਹੈ, ਕਾਂਗਰਸ ਜਿੱਤਦੀ ਹੈ, ਕੇਜਰੀਵਾਲ ਜਿੱਤਦੇ ਨੇ ਤੇ ਉਸੇ ਵਿਚਾਲੇ ਧਮਾਕੇ ਦੀ ਖਬਰ ਜਿਹੜੀ ਆ ਕੇ ਲੋਕਾਂ ਨੂੰ ਹੈਰਾਨ ਕਰ ਰਹੀ ਹੈ। ਤਸਵੀਰਾਂ ਦੇਖ ਰਹੇ ਹੋ, ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜ਼ਰੂਰ ਦੱਸਣਾ।